ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਚਾਰ ਦਿਨ ਹੋਰ ਵਿਜੀਲੈਂਸ ਦੀ ਹਿਰਾਸਤ ਵਿੱਚ ਰਹਿਣਾ ਪਏਗਾ। ਵਿਜੀਲੈਂਸ ਨੇ ਅੱਜ ਮਜੀਠੀਏ ਨੂੰ ਸੱਤ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ, ਆਪਣੇ ਕਈ ਤਰ੍ਹਾਂ ਦੇ ਤੱਥ ਦੱਸੇ ਤੇ ਡਿਮਾਂਡ ਕੀਤੀ ਵੀ ਬਿਕਰਮ ਮਜੀਠੀਆ ਦੀ ਹਾਲੇ ਹੋਰ ਪੁੱਛ ਪੜਤਾਲ ਕਰਨੀ ਲਾਜ਼ਮੀ ਹੈ। ਔਰ ਇਸ ਜਿਰ੍ਹਾ ਦੌਰਾਨ ਤਕਰੀਬਨ ਢਾਈ ਘੰਟੇ ਦੋਵਾਂ ਧਿਰਾਂ ਦੇ ਵਕੀਲਾਂ ਵਿਚਕਾਰ ਬਹਿਸ ਹੋਈ ਤੇ ਅਖੀਰ ਜੱਜ ਸਾਹਿਬ ਨੇ ਮਜੀਠੀਏ ਦਾ ਰਿਮਾਂਡ ਚਾਰ ਦਿਨ ਹੋਰ ਵਧਾ ਦਿੱਤਾ। ਅੱਜ ਮੋਹਾਲੀ ਅਦਾਲਤ ਦਾ ਮਾਹੌਲ ਇੱਕ ਵੱਖਰੇ ਤਰ੍ਹਾਂ ਦਾ ਸੀ। ਅਦਾਲਤ ਨੂੰ ਪੂਰੀ ਤਰ੍ਹਾਂ ਪੁਲਿਸ ਨੇ ਚਫੇਰਿਓਂ ਘੇਰਿਆ ਸੀ, ਛਾਉਣੀ ਦਾ ਰੂਪ ਧਾਰਿਆ ਪਿਆ ਸੀ ਔਰ ਪੁਲਿਸ ਵੱਲੋਂ ਸਵੇਰ ਤੋਂ ਹੀ ਅਦਾਲਤ ਵਿੱਚ ਐਂਟਰ ਹੋਣ ਵਾਲੇ ਵਿਅਕਤੀਆਂ ਉੱਪਰ ਨਿਗਾਹ ਰੱਖੀ ਜਾ ਰਹੀ ਸੀ। ਪੂਰੇ ਕੋਰਟ ਕੰਪਲੈਕਸ ਦੀ ਘੇਰਾਬੰਦੀ ਕਰਕੇ ਇਹ ਨਿਗਾਹ ਰੱਖੀ ਜਾ ਰਹੀ ਸੀ ਵੀ ਕੋਈ ਅਕਾਲੀ ਲੀਡਰ ਜਾਂ ਅਕਾਲੀ ਵਰਕਰ ਕੋਰਟ ਕੰਪਲੈਕਸ ਦੇ ਨੇੜੇ ਨਾ ਪੁੱਜ ਸਕੇ। ਔਰ ਉਸ ਤੋਂ ਵੀ ਵੱਡੀ ਗੱਲ ਇਹ, ਜਿੱਥੇ ਬਿਕਰਮ ਮਜੀਠੀਏ ਨੂੰ ਲਿਆ ਕੇ ਗੱਡੀ ਰੋਕਣੀ ਸੀ ਪਾਰਕਿੰਗ 'ਚ, ਉਸ ਪਾਰਕਿੰਗ 'ਚ ਪਰਦੇ ਲਾਏ ਸੀ। ਔਰ ਇਹ ਵੀ ਕਿਹਾ ਜਾਂਦਾ ਜਿਹੜੀ ਗੱਡੀ 'ਚ ਬਿਕਰਮ ਮਜੀਠੀਆ ਨੂੰ ਲਿਆਂਦਾ ਸੀ ਉਹਦੇ ਸ਼ੀਸ਼ੇ ਬਲੈਕ ਸੀ ਔਰ ਪੂਰੀ ਤਰ੍ਹਾਂ ਉਹਨਾਂ ਸ਼ੀਸ਼ਿਆਂ ਦੇ ਅੱਗੇ ਪਰਦੇ ਵੀ ਲਾਏ ਸੀ ਤਾਂ ਜੋ ਕੋਈ ਵੀ ਵਿਅਕਤੀ ਬਿਕਰਮ ਮਜੀਠੀਆ ਦੀ ਝਲਕ ਨਾ ਲੈ ਸਕੇ ਔਰ ਕੋਈ ਮੀਡੀਆ ਵਾਲਾ ਉਹਦੀ ਫੋਟੋ ਨਾ ਖਿੱਚ ਸਕੇ। ਜਦੋਂ ਇਹ ਕਾਫਲਾ ਆਇਆ ਵਿਜੀਲੈਂਸ ਦਾ ਔਰ ਪਾਰਕਿੰਗ ਵਿੱਚ ਰੁਕਿਆ, ਜਿੱਥੇ ਬਿਕਰਮ ਮਜੀਠੀਏ ਨੂੰ ਜਿਹੜੀ ਗੱਡੀ 'ਚ ਲਿਆਂਦਾ ਸੀ ਉਸ ਗੱਡੀ ਦੇ ਆਲੇ ਦੁਆਲੇ ਪਰਦੇ ਲੱਗੇ ਸੀ, ਭਾਵੇਂ ਵੀ ਬਿਕਰਮ ਮਜੀਠੀਏ ਦੀ ਝਲਕ ਭੋਰਾ ਭਰ ਵੀ ਪੁਲਿਸ ਨੇ ਆਮ ਜਨਤਾ ਨੂੰ ਨਹੀਂ ਲੱਗਣ ਦਿੱਤੀ। ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਮੋਹਾਲੀ ਦੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਇੱਕ ਮੀਟਿੰਗ ਰੱਖੀ ਸੀ। ਉਸ ਮੀਟਿੰਗ ਦਾ ਅਰਥ ਇਹੀ ਸਮਝਿਆ ਜਾਂਦਾ ਵੀ ਇਕੱਠੇ ਹੋ ਕੇ ਉੱਥੋਂ ਅਕਾਲੀ ਲੀਡਰਾਂ ਤੇ ਵਰਕਰਾਂ ਨੇ ਅਦਾਲਤ ਕੰਪਲੈਕਸ ਵੱਲ ਜਾਣਾ ਸੀ ਔਰ ਬਿਕਰਮ ਮਜੀਠੀਆ ਦੇ ਹੱਕ ਵਿੱਚ ਉੱਥੇ ਡਟਣਾ ਸੀ। ਪਰ ਪੰਜਾਬ ਪੁਲਿਸ ਨੇ ਲੰਘੀ ਰਾਤ ਤੋਂ ਹੀ ਪੰਜਾਬ ਭਰ ਵਿੱਚ ਅਕਾਲੀ ਲੀਡਰਾਂ ਦੇ ਘਰਾਂ ਦੀ ਘੇਰਾਬੰਦੀ ਕਰ ਲਈ। ਕਈ ਲੀਡਰਾਂ ਨੂੰ ਘਰਾਂ 'ਚ ਨਜ਼ਰਬੰਦ ਕਰਤਾ, ਕਈਆਂ ਨੂੰ ਰਾਹ ਵਿੱਚ ਰੋਕ ਦਿੱਤਾ ਔਰ ਇਹ ਪ੍ਰਕਿਰਿਆ ਤੜਕੇ ਤੋਂ ਚੱਲਦੀ ਰਹੀ। ਪਰ ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੋਹਾਲੀ ਪੁੱਜ ਗਏ, ਪਰ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਵਿੱਚ ਜਾਣ ਤੋਂ ਰੋਕ ਦਿੱਤਾ। ਇਸ ਮੌਕੇ ਪੁਲਿਸ ਅਧਿਕਾਰੀਆਂ ਤੇ ਸੁਖਬੀਰ ਬਾਦਲ ਵਿਚਕਾਰ ਬਹਿਸ ਵੀ ਹੁੰਦੀ ਰਹੀ, ਪਰ ਪੁਲਿਸ ਨੇ ਉਹਨਾਂ ਨੂੰ ਅੰਬ ਸਾਹਿਬ ਗੁਰਦੁਆਰਾ ਸਾਹਿਬ 'ਚ ਮੀਟਿੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਔਰ ਸੁਖਬੀਰ ਬਾਦਲ ਸਮੇਤ ਹੋਰ ਕਈ ਲੀਡਰ ਸੀ, ਜਿਨ੍ਹਾਂ ਵਿੱਚ ਸਿਕੰਦਰ ਸਿੰਘ ਮਲੂਕਾ, ਹੀਰਾ ਸਿੰਘ ਗਾਬੜੀਆ, ਇਸੇ ਤਰ੍ਹਾਂ ਕਈ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੀ ਅਕਾਲੀ ਦਲ ਦੇ, ਉਹਨਾਂ ਨੂੰ ਹਿਰਾਸਤ 'ਚ ਲੈ ਕੇ ਤੇ ਥਾਣੇ 'ਚ ਬੰਦ ਕਰੀ ਰੱਖਿਆ। ਔਰ ਦੂਸਰੇ ਪਾਸੇ ਅਦਾਲਤ ਵਿੱਚ ਜਿਹੜੀ ਜਿਰ੍ਹਾ ਚਰਚਾ ਚੱਲਦੀ ਰਹੀ। ਜਦੋਂ ਚਾਰ ਦਿਨ ਦਾ ਪੁਲਿਸ ਰਿਮਾਂਡ ਅਦਾਲਤ ਨੇ ਦੇ ਦਿੱਤਾ ਤੇ ਫਿਰ ਸਰਕਾਰੀ ਧਿਰ ਦੇ ਜਿਹੜੇ ਵਕੀਲ ਸੀ ਪ੍ਰੀਤਿੰਦਰਪਾਲ ਸਿੰਘ ਤੇ ਫੈਰੀ ਸ਼ੌਫਤ, ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਵੀ ਚਾਰ ਦਿਨ ਦਾ ਪੁਲਿਸ ਰਿਮਾਂਡ ਲੈਣ ਲਈ ਵਿਜੀਲੈਂਸ ਕੋਲ ਬੜੇ ਠੋਸ ਸਬੂਤ ਸਨ। ਉਹਨਾਂ ਨੇ ਦੱਸਿਆ ਵੀ ਦਿੱਲੀ ਵਿੱਚ ਵੀ ਇੱਕ ਸੈਨਿਕ ਫਾਰਮ ਹਾਊਸ ਸੀ ਬਿਕਰਮ ਮਜੀਠੀਏ ਦੇ ਪਰਿਵਾਰ ਦਾ, ਜੋ ਵੇਚ ਦਿੱਤਾ ਗਿਆ ਸੀ, ਪਰ ਜਦੋਂ ਮਜੀਠੀਆ ਪਾਵਰ 'ਚ ਸੀ, ਭਾਵ ਸਰਕਾਰ 'ਚ ਸੀ, ਉਦੋਂ ਮਜੀਠੀਏ ਦੇ ਪਿਤਾ ਨੇ ਉਸ ਫਾਰਮ ਹਾਊਸ ਨੂੰ ਦੁਬਾਰਾ ਖਰੀਦ ਲਿਆ ਸੀ। ਇਸ ਲਈ ਉਸ ਦੀ ਜਾਂਚ ਕਰਨੀ ਵੀ ਬਣਦੀ ਹੈ। ਇਸੇ ਤਰ੍ਹਾਂ ਇਹ ਸਰਕਾਰੀ ਵਕੀਲਾਂ ਨੇ ਦੱਸਿਆ ਵੀ ਜਲੰਧਰ ਵਿੱਚ ਇੱਕ ਸੁਸਾਇਟੀ ਕੱਟੀ ਹੈ, ਉਹਦਾ ਪੱਚੀ ਫੀਸਦ ਹਿੱਸਾ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਨਾਂ ਆ, ਉਹਦੀ ਵੀ ਪੜਤਾਲ ਕੀਤੀ ਜਾਣੀ ਹੈ। ਇਹ ਵੀ ਗੱਲ ਕਹੀ ਵੀ ਪੜਤਾਲ ਦੌਰਾਨ ਵੱਡਾ ਖੁਲਾਸਾ ਹੋਇਆ ਵੀ ਬਿਕਰਮ ਮਜੀਠੀਆ ਦੇ ਸਤਾਰਾਂ ਅਠਾਰਾਂ ਖਾਤਿਆਂ 'ਚ ਇੱਕ ਸੌ ਇਕਾਹਠ ਕਰੋੜ ਰੁਪਏ ਕੈਸ਼ ਜਮ੍ਹਾਂ ਹੋਏ ਨੇ। ਇਸ ਤੋਂ ਇਲਾਵਾ ਵਕੀਲਾਂ ਨੇ ਇਹ ਵੀ ਕਿਹਾ ਵੀ ਪੜਤਾਲ ਦੌਰਾਨ ਖੁਲਾਸਾ ਹੋਇਆ ਵੀ ਸ਼ਿਮਲਾ ਵਿੱਚ ਚਾਰ ਸੌ ਦੋ ਹੈਕਟੇਅਰ ਬੇਨਾਮੀ ਪ੍ਰਾਪਰਟੀ ਹੈ, ਪ੍ਰਾਪਰਟੀ ਹੈ, ਉਹਦੀ ਵੀ ਪੜਤਾਲ ਕੀਤੀ ਜਾ ਰਹੀ ਹੈ। ਔਰ ਵਕੀਲਾਂ ਨੇ ਕਿਹਾ ਵੀ ਜਾਂਚ ਦੌਰਾਨ ਬਿਕਰਮ ਮਜੀਠੀਆ ਵਿਜੀਲੈਂਸ ਦੀ ਟੀਮ ਨੂੰ ਗੁੰਮਰਾਹ ਕਰਦੇ ਆ ਰਹੇ ਨੇ, ਜਿਹਦੇ ਕਰਕੇ ਹੋਰ ਰਿਮਾਂਡ ਦੀ ਲੋੜ ਸੀ। ਇਸੇ ਦੌਰਾਨ ਇਹਨਾਂ ਵਕੀਲਾਂ ਨੇ ਕਿਹਾ ਵੀ ਜਾਂਚ ਦੌਰਾਨ ਦੌਰਾਨ ਬੇਨਾਮੀ ਪ੍ਰਾਪਰਟੀਆਂ ਦਾ ਵੀ ਪਤਾ ਲੱਗਿਆ, ਉਹਨਾਂ ਦੇ ਵੀ ਪੜਤਾਲ ਕਰਨੀ ਹੈ। ਔਰ ਰਿਮਾਂਡ ਹਾਸਲ ਕਰਨ ਲਈ ਇਹ ਵੀ ਗੱਲ ਕਹੀ ਗਈ ਵੀ ਗੋਰਖਪੁਰ ਯੂਪੀ 'ਚ ਸਰਾਏ ਇੰਡਸਟਰੀ ਦੇ ਮਾਮਲੇ ਦੀ ਵੀ ਪੜਤਾਲ ਕਰਨੀ ਹੈ ਔਰ ਬਿਕਰਮ ਮਜੀਠੀਆ ਨੂੰ ਗੋਰਖਪੁਰ ਲੈ ਕੇ ਜਾਣਾ, ਇਸ ਲਈ ਰਿਮਾਂਡ ਲਾਜ਼ਮੀ ਹੈ। ਔਰ ਇਹਨਾਂ ਕਾਰਨਾਂ ਕਰਕੇ ਬਿਕਰਮ ਮਜੀਠੀਆ ਦਾ ਰਿਮਾਂਡ ਜਿਹੜਾ ਆ ਉਹ ਅਦਾਲਤ ਨੇ ਦਿੱਤਾ ਹੈ। ਪਰ ਦੂਸਰੇ ਪਾਸੇ ਬਿਕਰਮ ਮਜੀਠੀਆ ਦੇ ਵਕੀਲਾਂ ਦੀ ਟੀਮ ਨੇ ਵੱਖਰਾ ਦਾਅਵਾ ਕੀਤਾ। ਅਰਸ਼ਦੀਪ ਸਿੰਘ ਕਲੇਰ ਜਿਹੜੇ ਵਕੀਲ ਨੇ ਬਿਕਰਮ ਮਜੀਠੀਆ ਦੇ, ਉਹਨਾਂ ਕਿਹਾ ਵੀ ਢਾਈ ਘੰਟੇ ਸੁਣਵਾਈ ਬਹਿਸ ਚੱਲਦੀ ਰਹੀ ਔਰ ਇਸ ਬਹਿਸ ਦੌਰਾਨ ਉਹਨਾਂ ਨੇ ਆਪਣੇ ਤੱਥ ਰੱਖੇ। ਉਹਨਾਂ ਕਿਹਾ ਕਿ ਗੋਰਖਪੁਰ ਯੂਪੀ ਸਰਾਏ ਇੰਡਸਟਰੀ ਲਿਜਾਣ ਦੀ ਗੱਲ ਕੀਤੀ ਗਈ ਵਿਜੀਲੈਂਸ ਨੇ ਮਜੀਠੀਏ ਨੂੰ, ਪਰ ਉਹਨਾਂ ਕਿਹਾ ਵੀ ਇਹ ਜਿਹੜੀ ਇੰਡਸਟਰੀ ਹੈ ਇਹਦੇ ਵਿੱਚ ਗਿਆਰਾਂ ਫੀਸਦ ਸ਼ੇਅਰ ਹੋਲਡਰ ਨੇ ਮਜੀਠੀਆ, ਪਰ ਮਜੀਠੀਆ ਇਸ ਇੰਡਸਟਰੀ ਦਾ ਕਿਸੇ ਤਰ੍ਹਾਂ ਵੀ ਡਾਇਰੈਕਟਰ ਨਹੀਂਗਾ। ਉਹ ਦੂਸਰੀ ਗੱਲ ਕਹੀ ਵੀ ਵਿਜੀਲੈਂਸ ਜਿਹੜੀਆਂ ਪ੍ਰਾਪਰਟੀਆਂ ਦੀ ਗੱਲ ਕਰ ਰਹੀ ਹੈ, ਸਾਰੀਆਂ ਡਿਕਲੇਅਰਡ ਐਲਾਨੀਆਂ ਪ੍ਰਾਪਰਟੀਆਂ ਨੇ ਔਰ ਇਹ ਬਿਨਾਂ ਵਜ੍ਹਾ ਪ੍ਰਾਪਰਟੀਆਂ ਦੇ ਨਾਂ ਤੇ ਗਲਤ ਪ੍ਰੋਪੇਗੈਂਡਾ ਕਰ ਰਹੇ ਨੇ। ਇਹ ਵੀ ਦੋਸ਼ ਲਾਇਆ ਅਰਸ਼ਦੀਪ ਕਲੇਰ ਨੇ ਵੀ ਅੱਜ ਅਦਾਲਤੀ ਕੰਪਲੈਕਸ ਦੀ ਪੁਲਿਸ ਵੱਲੋਂ ਘੇਰਾਬੰਦੀ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਹਿਰਾਸਤ 'ਚ ਲੈ ਕੇ ਵੱਡੇ ਪੱਧਰ ਤੇ ਪੰਜਾਬ ਭਰ ਵਿੱਚ ਰੇਡ ਕਰਕੇ, ਛਾਪੇਮਾਰੀ ਕਰਕੇ ਔਰ ਥਾਂ ਥਾਂ ਤੇ ਅਕਾਲੀ ਲੀਡਰਾਂ ਨੂੰ ਮੋਹਾਲੀ ਆਉਣ ਤੋਂ ਰੋਕਿਆ, ਜਿਹਦੇ ਨਾਲ ਐਮਰਜੈਂਸੀ ਦੀ ਯਾਦ ਸਰਕਾਰ ਨੇ ਕਰਵਾ ਦਿੱਤੀ ਹੈ। ਔਰ ਦੂਸਰਾ ਉਹਨਾਂ ਨੇ ਕਿਹਾ ਵੀ ਮਜੀਠੀਆ ਨੂੰ ਪੂਰੀ ਤਰ੍ਹਾਂ ਲੁਕੋ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਹੜਾ ਇੱਕ ਬਹੁਤ ਵੱਡਾ ਮਜ਼ਾਕ ਹੈ। ਉਹਨਾਂ ਕਿਹਾ ਸ਼ਿਮਲਾ, ਚੰਡੀਗੜ੍ਹ ਤੇ ਮਜੀਠਾ ਦੇ ਜਿਹੜੇ ਜਿੱਥੇ ਘਰ ਨੇ ਬਿਕਰਮ ਮਜੀਠੀਏ ਦੇ ਜਾਂ ਜਿੱਥੇ ਹੋਰ ਪ੍ਰਾਪਰਟੀ ਹੈ, ਉੱਥੇ ਵਿਜੀਲੈਂਸ ਮਜੀਠੀਏ ਨੂੰ ਲੈ ਕੇ ਤੁਰੀ ਫਿਰਦੀ ਰਹੀ, ਪਰ ਵਿਜੀਲੈਂਸ ਦੇ ਹੱਥ ਕੁਝ ਵੀ ਨਹੀਂ ਲੱਗਾ ਔਰ ਗਲਤ ਆਧਾਰ ਤੇ ਵਿਜੀਲੈਂਸ ਜਿਹੜੀ ਹੈ ਮਜੀਠੀਏ ਨੂੰ ਬਦਨਾਮ ਕਰਨ ਤੇ ਤੁਲੀ ਪਈ ਹੈ। ਇਸੇ ਦੌਰਾਨ ਮਜੀਠੀਏ ਦੇ ਵਕੀਲ ਅਰਸ਼ਦੀਪ ਕਲੇਰ ਨੇ ਦੱਸਿਆ ਵੀ ਕੱਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਮਜੀਠੀਏ ਦੇ ਮਾਮਲੇ ਤੇ ਸੁਣਵਾਈ ਹੋ ਸਕਦੀ ਹੈ, ਉੱਥੇ ਉਹ ਪੂਰਾ ਸੱਚ ਅਦਾਲਤ ਮੂਹਰੇ ਰੱਖਣਗੇ। ਔਰ ਹਾਈ ਕੋਰਟ ਵਿੱਚ ਜਿਹੜੀ ਰਿਟ ਪਾਈ, ਉਹਦੇ ਵਿੱਚ ਇਹ ਦੱਸਿਆ ਗਿਆ ਵੀ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਪੂਰੀ ਤਰ੍ਹਾਂ ਗਲਤ ਹੈ, ਗੈਰ ਕਾਨੂੰਨੀ ਹੈ। ਅਜਿਹੇ ਮਾਮਲੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਸਿੱਧੀ ਗ੍ਰਿਫਤਾਰੀ ਕਰਨੀ ਕਾਨੂੰਨੀ ਤੌਰ ਤੇ ਵੈਸੇ ਹੀ ਗਲਤ ਹੈ। ਔਰ ਦੂਸਰਾ ਉਹਨਾਂ ਨੇ ਕਿਹਾ ਵੀ ਚੌਵੀ ਘੰਟਿਆਂ ਦੌਰਾਨ ਕਿਸੇ ਵੀ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਨਾ ਲਾਜ਼ਮੀ ਹੁੰਦਾ, ਪਰ ਵਿਜੀਲੈਂਸ ਨੇ ਮਜੀਠੀਆ ਨੂੰ ਚੌਵੀ ਘੰਟਿਆਂ ਦੌਰਾਨ ਪੇਸ਼ ਨਹੀਂ ਕੀਤਾ ਔਰ ਜਿਹੜੀ ਗ੍ਰਿਫਤਾਰੀ ਵੀ ਦਿਖਾਈ ਹੈ ਉਹ ਜਿਹੜੀ ਹੈ ਗਲਤ ਸਮੇਂ ਤੇ ਦਿਖਾਈ ਗਈ ਹੈ। ਤਿੰਨ ਘੰਟੇ ਪਹਿਲੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ, ਪਰ ਤਿੰਨ ਘੰਟੇ ਲੇਟ ਬਿਕਰਮ ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਦਿਖਾਈ ਗਈ ਹੈ। ਦੂਸਰੇ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਮੋਹਾਲੀ ਪ੍ਰੋਟੈਸਟ ਕਰ ਰਹੇ ਸੀ ਔਰ ਬਿਕਰਮ ਮਜੀਠੀਆ ਦੇ ਮਾਮਲੇ ਵਿੱਚ ਅਦਾਲਤ 'ਚ ਜਿਰ੍ਹਾ ਚੱਲ ਰਹੀ ਸੀ, ਚਰਚਾ ਚੱਲ ਰਹੀ ਸੀ, ਉਸ ਵੇਲੇ ਸਮੁੱਚੀ ਪੰਜਾਬ ਸਰਕਾਰ ਵੀ ਪੂਰੀ ਐਕਟਿਵ ਨਜ਼ਰ ਆਈ। ਕੈਬਨਿਟ ਮੰਤਰੀ ਅਮਨ ਅਰੋੜਾ, ਇਸੇ ਤਰ੍ਹਾਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਵੱਖ-ਵੱਖ ਪ੍ਰੈਸ ਕਾਨਫਰੰਸਾਂ ਕਰਕੇ ਇਹ ਗੱਲ ਕਹੀ ਵੀ ਬਿਕਰਮ ਮਜੀਠੀਆ ਦੇ ਮਾਮਲੇ ਵਿੱਚ ਵਿਜੀਲੈਂਸ ਨੂੰ ਵੱਡੇ ਪੱਧਰ ਤੇ ਸਬੂਤ ਮਿਲੇ ਨੇ ਔਰ ਉਹਨਾਂ ਸਬੂਤਾਂ ਦੇ ਆਧਾਰ ਤੇ ਚਾਰ ਦਿਨ ਦਾ ਹੋਰ ਵਿਜੀਲੈਂਸ ਨੂੰ ਜਿਹੜਾ ਰਿਮਾਂਡ ਮਿਲਿਆ। ਔਰ ਨਾਲ ਦੀ ਨਾਲ ਉਹਨਾਂ ਨੇ ਸੁਖਬੀਰ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ ਉਹਦੇ ਤੇ ਵੀ ਸਵਾਲ ਚੱਕੇ ਔਰ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਉੱਪਰ ਬਾਦਲ ਪਰਿਵਾਰ ਦਾ ਗਲਬਾ ਕਾਇਮ ਹੋ ਗਿਆ। ਸੋ ਦੋਵੇਂ ਧਿਰਾਂ ਜਿਹੜੀਆਂ ਨੇ, ਭਾਵੇਂ ਇਹ ਮਾਮਲਾ ਹੁਣ ਅਦਾਲਤ 'ਚ ਹੈ, ਵਿਜੀਲੈਂਸ 'ਚ ਹੈ, ਪਰ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਵੀ ਮਜੀਠੀਏ ਦਾ ਮਾਮਲਾ ਜਿਹੜਾ ਇੱਕ ਪੰਜਾਬ 'ਚ ਸਿਆਸੀ ਬਵਾਲ ਬਣ ਗਿਆ। ਇੱਕ ਪਾਸੇ ਸਰਕਾਰ ਆਪਣਾ ਪੱਖ ਰੱਖ ਰਹੀ ਹੈ ਔਰ ਦੂਸਰੇ ਪਾਸੇ ਸ਼੍ਰੋਮਣੀ ਗੱਲ ਅਕਾਲੀ ਦਲ ਆਪਣੀ ਗੱਲ ਕਹਿ ਰਹੀ ਹੈ ਔਰ ਇਸੇ ਤਰ੍ਹਾਂ ਹੋਰ ਵਿਰੋਧੀ ਧਿਰਾਂ ਕਾਂਗਰਸ, ਭਾਰਤੀ ਜਨਤਾ ਪਾਰਟੀ ਵੀ ਕਿਸੇ ਨਾ ਕਿਸੇ ਰੂਪ ਵਿੱਚ ਇਸ ਮਾਮਲੇ ਤੇ ਸਰਕਾਰ ਉੱਪਰ ਅਟੈਕ ਕਰ ਰਹੀਆਂ ਨੇ ਔਰ ਸਰਕਾਰ ਵਿਰੋਧੀ ਧਿਰਾਂ ਨੂੰ ਵੀ ਇਹ ਗੱਲ ਕਹਿ ਰਹੀ ਹੈ ਵੀ ਉਹ ਦੋਗਲੀ ਨੀਤੀ ਅਪਣਾ ਰਹੇ ਨੇ। ਮਜੀਠੀਆ ਦੇ ਮਾਮਲੇ ਵਿੱਚ ਕਦੇ ਕਹਿੰਦੇ ਸੀ ਮਜੀਠੀਆ ਨੂੰ ਜੇਲ੍ਹ 'ਚ ਬੰਦ ਕਿਉਂ ਨਹੀਂ ਸਰਕਾਰ ਕਰਦੀ, ਤੇ ਜੇ ਅੱਜ ਹੱਥ ਪਾ ਲਿਆ ਤੇ ਅੱਜ ਮਜੀਠੀਆ ਦੇ ਹੱਕ ਵਿੱਚ ਭੁਗਤ ਰਹੇ ਨੇ।